ਆਨੰਦ ਕਾਰਜ ਵੀ ਨਹੀਂ ਹੋਏ ਗੁੜੀਆ ਦੇ, ਇਦਾਂ ਹੀ ਲੈ ਗਏ ਸੀ ਇਹ।
ਅੱਛਾ, ਬਿਨਾਂ ਆਨੰਦ ਕਾਰਜ ਦੀ ਲੈ ਗਏ।
ਬਿਨਾਂ ਆਨੰਦ ਕਾਰਜਾਂ ਤੋਂ ਹੀ, ਮਤਲਬ ਅੱਜ ਆਨੰਦ ਕਾਰਜ ਕਰਵਾ ਕੇ ਤੋਰਾਂਗੇ।
ਅੱਜ ਆਨੰਦ ਕਾਰਜ ਵੀ ਕਹੇ।
ਦੇਖ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਠਿੰਡੇ ਕੰਨੀ ਰਹਿੰਦਾ ਹੈ, ਪਰ ਉਹ ਹਲੇ ਬੰਦਾ ਸਾਨੂੰ ਮਿਲਿਆ ਨਹੀਂ।
ਇਹ ਵੀ ਮੈਂ ਵੀ ਮੁੰਡਾ ਵਿਆਹ ਕੇ ਲਿਆਂਦੇ ਪੰਜ ਛੇ ਦਿਨ ਹੋ ਗਏ ਤੇ ਮੈਂ ਜ਼ੋਰ ਹੀ ਲਾ ਲਿਆ ਵੀ ਆਨੰਦ ਕਾਰਜ ਕਰਾ ਕੇ ਲੈ ਕੇ ਜਾਊਂ, ਆਨੰਦ ਕਾਰਜ ਨਹੀਂ ਕਰੇ ਉਹਨਾਂ ਨੇ।
ਠੀਕ। ਅੱਛਾ।
ਹਾਂ।
ਪਰ ਮੈਂ ਬੇਨਤੀ ਕਰਦੀ ਹਾਂ ਮੀਡੀਆ ਰਾਹੀਂ, ਜਿਨ੍ਹਾਂ ਦੇ ਮਗਰ ਸਿੰਘ ਤੇ ਕੌਰ ਲੱਗਦਾ ਨਾ, ਆਨੰਦ ਕਾਰਜ ਕਰਵਾਇਆ ਕਰੋ ਗੁਰੂ ਘਰ।
ਠੀਕ ਹੈ।
ਠੀਕ ਹੈ ਨਾ? ਕੌਰ ਤੇ ਸਿੰਘ ਸਾਨੂੰ ਬੜੀ ਖਿਦਮਤ ਦੇ ਨਾਲ ਮਿਲਿਆਗਾ, ਇਹ ਕੋਈ ਆਮ ਸ਼ਬਦ ਨਹੀਂ ਹੈਗਾ। ਸਿੰਘ ਤੇ ਕੌਰ ਲਾ ਕੇ ਅਸੀਂ ਅੱਜ ਕਿਹੜੇ ਪਾਸੇ ਨੂੰ ਤੁਰ ਪਏ? ਇਹ ਕੋਈ ਸਾਡਾ ਰਾਹ ਗਾ? ਸਾਡੇ ਕੋਲੇ ਘੱਟੋ ਘੱਟ ਚਾਰ ਪੰਜ ਮਸਲੇ ਇਹੋ ਜਿਹੇ ਆ ਗਏ, ਮਾਲਾ ਪਾਉਂਦੇ ਨੇ, ਕੁੜੀਆਂ ਲੈ ਜਾਂਦੇ ਨੇ, ਮਗਰ ਉਹਨਾਂ ਕੋਲੇ ਕੋਈ ਸਬੂਤ ਨਹੀਂ ਹੁੰਦਾ।
ਰਮਾਲਾ ਲਿਆਂਦਾ ਹੈ?
ਕੀ ਇਹ- ਇਹਨੂੰ ਕੀ ਸਮਝੀਏ ਅਸੀਂ?
ਰਮਾਲਾ ਲੈ ਕੇ ਆਓ।
ਜਦੋਂ ਅਸੀਂ ਕਿਤੇ ਜਾਂਦੇ ਆ, ਪ੍ਰਸ਼ਾਸਨ ਨੂੰ ਬੇਨਤੀ ਕਰਦੇ, ਉਹ ਵੀ ਨਹੀਂ ਸੁਣਦੇ ਹੈਗੇ।
ਉਰੀ ਲੈ।
ਬਿਲਕੁਲ ਜੀ, ਆ ਸੁਣੂਗੀ ਜਦੋਂ ਸਬੂਤ ਹੀ ਨਹੀਂ ਭਾਈ।
ਸੋ ਮੇਰੀ ਬੇਨਤੀ ਹੈ।
ਉਹ ਵੀ ਸਾਡਾ ਮਸਲਾ ਵਿਚਾਲੇ ਪਿਆ ਹੈ। ਇਹ ਵੀ ਬਿਨਾਂ ਨੰਦਾਂ ਤੋਂ ਵੀ ਹੈ, ਤਾਂ ਹੀ ਤਾਂ ਇਹ ਗੱਲਾਂ ਆਉਂਦੀਆਂ ਨੇ ਕਿ ਇਹਨਾਂ ਦੀ ਕਿਹੜਾ ਕੋਈ ਇੱਥੇ ਹਿੰਗ ਫਟਕੜੀ ਲੱਗੀ ਸੀ। ਜਿਹੜਾ ਸਿੰਘ ਤੇ ਕੌਰ ਮਿਲਿਆ, ਅਸੀਂ ਹੱਡੀਆਂ ਦੇ ਉੱਤੇ ਨਿਉ ਧਰੀ ਹੈ। ਇਹ ਸਾਡੇ ਲੋਕ ਕਿੱਧਰ ਨੂੰ ਚੱਲ ਪਏ? ਸਾਡੇ ਗੁਰਸਿੱਖਾਂ ਦੇ ਬੱਚੇ ਕਿੱਧਰ ਨੂੰ ਚੱਲ ਪਏ? ਬਿਨਾਂ ਨੰਦਾਂ ਤੋਂ ਤੁਰੇ ਫਿਰਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਜਿਹੜੇ ਇਹੋ ਜਿਹੇ ਵਿਚੋਲੇ ਬਣੇ ਨੇ, ਉਹ ਸਾਵਧਾਨ ਹੋ ਜਾਣ। ਜੇ ਸਾਨੂੰ ਫੇਰ ਪਤਾ ਲੱਗ ਗਿਆ ਵੀ ਬਿਨਾਂ ਨੰਦਾਂ ਤੋਂ ਕਿਤੋਂ ਕੁੜੀ ਤੋਰੀ ਹੈ, ਉਹ ਫਿਰ ਅਸੀਂ ਉਹਨਾਂ ਦੀ ਗੱਲ ਕਰਾਂਗੇ, ਪੜਤਾਲ ਕਰਾਂਗੇ।
ਉਹ ਕਹਿੰਦਾ, ਗੱਲ ਸੁਣ ਭਾਈ, ਤੈਨੂੰ ਦਾਜ ਚਾਹੀਦਾ? ਕਹਿੰਦੇ, ਨਾ ਜੀ, ਸਾਨੂੰ ਨਹੀਂ ਚਾਹੀਦਾ ਕੁਛ। ਹੈ ਉਹ ਦੇਖ ਰਿਹਾ, ਕਹਿੰਦੇ, ਅਸੀਂ ਲਿਜਾ ਕੇ ਰਾਜੀ ਹਾਂ ਤੁਸੀਂ? ਕਹਿੰਦੇ, ਹਾਂ। ਕਹਿੰਦੇ, ਦਾਜ ਚਾਹੀਦਾ ਮੈਂ ਦੇ? ਮੈਂ ਕਹਿੰਦੇ, ਸਾਨੂੰ ਕਾਸੇ ਦੀ ਲੋੜ ਨਹੀਂ ਹੈਗੀ। ਠੀਕ ਹੈ, ਹੁਣ ਧੰਨਵਾਦ ਤੁਹਾਡਾ, ਤੁਸੀਂ ਲਿਜਾ ਕੇ ਰਾਜੀ, ਆਨੰਦ ਕਾਰਜ ਕਰਾ ਕੇ।
ਇਹ ਮਾੜਾ ਜਿਹਾ ਖਬਰਦਾਰ ਹੋ ਜਾਓ।
ਕਈ ਮਸਲੇ ਆ ਗਏ ਜੀ, ਹਨਾ?
ਇਹ ਖਬਰਦਾਰ ਹੋ ਜਾਓ। ਅਸੀਂ ਕੁੜੀਆਂ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਤੁਸੀਂ ਆਈ ਮਤਲਬ ਕੁੜੀਆਂ ਨੂੰ ਘਰੇ ਰੱਖ ਕੇ ਜਵਾਕ ਵੀ ਜੰਮੀ ਖੜੇ ਨੇ ਕਈ।
ਫਿਰ ਬਾਅਦ ਚ ਬਾਬਿਆਂ ਲਵੇ ਆਉਂਦੇ ਨੇ।
ਹਾਂ, ਬਾਅਦ ਚ ਬਾਬਿਆਂ ਲਵੇ ਤੁਰੇ ਆਉਂਦੇ ਨੇ। ਬਠਿੰਡੇ ਕੰਨੀ ਰਹਿੰਦਾ ਹੈ, ਪਰ ਉਹ ਹਲੇ ਬੰਦਾ ਸਾਨੂੰ ਮਿਲਿਆ ਨਹੀਂ। ਉਹ ਵੀ ਸਾਡਾ ਮਸਲਾ ਵਿਚਾਲੇ ਪਿਆ ਹੈ। ਇਹ ਵੀ ਬਿਨਾਂ ਨੰਦਾਂ ਤੋਂ ਵੀ ਹੈ, ਤਾਂ ਹੀ ਤਾਂ ਇਹ ਗੱਲਾਂ ਆਉਂਦੀਆਂ ਨੇ।